ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਨੇ, ਚੰਗੀਆਂ ਟੌਪ ਕਲਾਸ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਠੀਕ ਹੈ, ਵਧੀਆ। ਵੀਰ ਜੀ, ਨਾਮ ਦੱਸ ਦਿਓ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ 9855562498 ਵੀਰ ਜੀ।
ਠੀਕ ਹੈ ਵੀਰੇ, ਤੇ ਆਪਣਾ ਵਧੀਆ ਰਿਹਾ ਪਿਛਲੀ ਵੀਡੀਓ ਦਾ ਵੀਰ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਮਾਲ ਤੇ ਉਦੋਂ ਦਾ ਵੇਖਾ, ਮਾਲ ਮਿਲਦਾ ਹੀ ਘੱਟ ਆ, ਤੁਹਾਨੂੰ ਪਤਾ। ਹੁਣ ਵੱਛੀਆਂ ਹੈਗੀਆਂ ਸੀ ਚਾਰ, ਤੁਹਾਨੂੰ ਸਵੇਰੇ ਫੋਨ ਕੀਤਾ ਸੀ ਮੈਂ।
ਹਾਂਜੀ ਬਿਲਕੁਲ।
ਤੇ ਵੱਛੀਆਂ ਦੋ ਹੁਣੇ ਕੋਟਲੀ ਚਲ ਗਈਆਂ ਵਾ ਤੇ ਦੋ ਰਹਿ ਗਈਆਂ, ਇੱਕ ਆ ਤੋਕੜ ਆ ਤੇ ਇੱਕ ਤਾਜੀ ਸੂਈ ਆ ਚੌਗੀ ਵੱਛੀ ਤੇ ਤਿੰਨ ਕੰਜ ਵੱਛੀਆਂ ਚੌਗੀਆਂ।
ਹਾਂਜੀ ਹਾਂਜੀ। ਆ ਬਿਲਕੁਲ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਉਹ ਵੀ ਸੂਈਆਂ ਹੋਈਆਂ ਵੈੜਾਂ ਦੱਸਣ ਦੇ।
ਹਾਂਜੀ ਹਾਂਜੀ, ਸੂਈਆਂ ਹੀ ਵੱਛੀਆਂ ਦੋਵੇਂ, ਉਹ ਤੁਹਾਡੇ ਬਸ ਅੱਧਾ ਘੰਟਾ ਹੋਇਆ ਗਈਆਂ ਨੂੰ ਅਜੇ।
ਠੀਕ ਹੈ ਜੀ, ਤੇ ਆਪਾਂ ਕਰੀਏ ਸ਼ੁਰੂ ਇਹਨਾਂ ਤੋਂ ਵੀਰ ਜੀ।
ਹਾਂਜੀ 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 ਵੀਰ ਜੀ।
ਤੇ ਇਹਦੇ ਬਾਰੇ ਦੱਸੋ ਵੀਰੇ।
ਇਹ ਵੀਰ ਜੀ ਜਰਸੀ ਵੱਛੀ ਜੋ ਪਹਿਲਾ ਸੂਆ, 6 ਕਿਲੋ ਦੁੱਧ ਜੋ ਉਤਰਾ ਮੈਂ ਕੱਲ ਚੈੱਕ ਕਰਾਈ ਜ਼ਰੂਰ ਆ, ਪਰ ਡਾਕਟਰ ਨੇ ਸ਼ੱਕ ਦੱਸਿਆ 40 ਦਿਨਾਂ ਦਾ।
ਹਾਂਜੀ, ਅੱਛਾ ਜੀ। ਠੀਕ ਹੈ ਜੀ।
ਹਾਂਜੀ, ਦੁੱਧ 6 ਕਿਲੋ ਜੋ ਦਾ।
ਦੁੱਧ 6 ਕਿਲੋ।
ਹਾਂਜੀ, ਪਿਓਰ ਜਰਸੀ ਆ, ਵੇਖੋ ਬਰੀਡ ਕੀ ਹੈ ਵੱਛੀ ਦੀ, ਖੋਲ ਕੇ ਦਿਖਾਉਣਾ।
ਬਿਲਕੁਲ। ਹਾਂ, ਖੋਲੋ, ਤੋਰਾ ਵਿਖਾਈਏ ਵੀਰ ਜੀ,
ਹਾਂਜੀ ਹਾਂਜੀ,
ਤੋਰ ਦਿਓ ਜੀ। ਵੇਖੋ ਵੀਰ ਜੀ, ਜਰਸੀ 'ਚ ਆ ਗਈ ਆ, 6 ਕਿਲੋ ਵੀਰ ਦੁੱਧ ਦੱਸਦਾ, ਚੰਗੀ ਵੈੜ ਆ। ਬਾਕੀ ਵੀਰ ਕਹਿੰਦਾ ਚੈੱਕ ਕਰਾਈ ਸੀ, ਥੋੜੀ ਸ਼ੱਕ ਜੀ ਡਾਕਟਰ ਨੇ ਦੱਸੀ ਆ।
ਅੱਛੀ ਦਿਖਾਓ।
ਬਿਲਕੁਲ ਜੀ। ਮੁੱਲ ਵੀਰ ਜੀ ਤੋਕੜਾਂ ਵਾਲਾ ਹਨਾ ਜੀ?
ਤੋਕੜਾਂ ਵਾਲਾ, ਤੋਕੜਾਂ ਵਾਲਾ ਜੀ।
ਬਿਲਕੁਲ ਜੀ, ਚੰਗੀ ਵੈੜ ਆ, ਚੈੱਕ ਕਰੋ ਵੀਰੋ ਤੋਰਾ। ਬਿਲਕੁਲ ਲੰਮੀ ਬੇਲ ਆ, ਕੱਦ ਵਜਣ ਵਾਲੀ ਆ ਜੀ।
ਹਾਂਜੀ, ਥਣ ਬਹੁਤ ਸੋਹਣਾ ਲੱਗਾ ਵੀ, ਚੋਣ ਚਾਣ ਬਹੁਤ ਓਕੇ।
ਚੋਣ ਇੱਕ ਨੰਬਰ ਲੱਗੀ ਹੋਣੀ ਹਨਾ ਵੀਰੇ, ਥਣ ਥੁਣ ਚੰਗਾ ਲੱਗਿਆ।
ਹਾਂਜੀ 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 ਹਾਂਜੀ, ਬਰੀਡ ਬਹੁਤ ਜ਼ਿਆਦਾ।
ਨੌ ਕਲਾ ਨੌ ਕਲਾ ਥਣ ਆ ਗਿਆ ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ,
ਬਰੀਡ ਤੇ ਬਹੁਤ ਜ਼ਿਆਦਾ ਵੀਰ ਜੀ, ਵੱਡੀ ਜਰਸੀ ਹੈ ਪੰਜਾਬ ਵਾਲੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਚਵਾ ਚੂ ਇੱਕ ਨੰਬਰ ਹਨਾ ਜੀ।
ਮੈਂ ਨਜ਼ਾਰਾ ਆ ਜਾਂਦਾ ਵਿੱਚ, ਅੱਖਾਂ ਵੀ ਟੇਈ ਜਾਂਦੇ ਆ ਚੋਣ ਲੱਗਿਆ ਕਿ ਇੰਨੀ ਚੋਣ ਲੱਗੀ ਹੈ।
ਇਹ ਚੰਗੀ ਚੋਣ ਦੀ ਹਨਾ ਮਾਲਕਾ,
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਅੱਬਲ ਚੋਣ ਆ ਜੀ।
ਅੱਬਲ ਚੋਣ ਆ ਗਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ?
ਕਿੰਨੇ ਦੇ ਦਈਏ ਦੱਸ ਦਿਓ ਤੁਸੀਂ?
ਨਹੀਂ ਦੱਸ ਦੋ ਕੋਈ ਨਾ, ਜਾਇਜ਼ ਕਰ ਦਿਓ।
ਦੇ ਦੀ 28,000 ਦੀ।
ਨਹੀਂ ਜਾਇਜ਼ ਜਾਣ ਦਿਓ, ਕਰ ਦਿਓ, ਆਪ ਹੀ ਕਰ ਦਿਓ।
ਕਿੰਨੇ ਦੀ? ਨਹੀਂ ਤੁਸੀਂ ਕਰਨਾ।
ਨਹੀਂ ਦੱਸੋ।
25 ਦੇ ਦਈਏ?
ਤੇ 23,000 ਦੀ ਜਾਂਦੇ ਵੀਰੇ,
22,000 ਦੀ ਵੀਰ ਜੀ, ਹਾਂ ਨਹੀਂ ਦੇ ਦਾਂਗੇ 22,000 ਦੀ।
22,000 ਦੀ।
ਬਾਕੀ ਬਰੀਡ ਕੁਆਲਿਟੀ ਵੇਖੋ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ। 1000 ਹੋਰ ਵੀਰ ਕਹਿੰਦਾ 1000 ਹੋਰ ਛੱਡ ਦਿਓ।
ਹਾਂਜੀ,
ਚਲੋ 21,000 ਦੀ ਜਾਂਦੇ ਹੋ ਹਨਾ ਜੀ।
ਠੀਕ ਹੈ ਵੀਰ ਜੀ। ਚਲੋ ਕੰਜ ਵੱਛੀ ਨਹੀਂ ਦਿੰਦਾ ਜਿੰਨੀ ਜੀ ਆਪ ਬਰੀਡ ਹੈ ਵੱਛੀ ਦੀ।
ਬਿਲਕੁਲ ਜੀ, ਬਿਲਕੁਲ ਵੀਰ ਜੀ ਬਿਲਕੁਲ।
ਠੀਕ ਹੈ ਵੀਰ ਜੀ, 6 ਕਿਲੋ ਵੀਰ ਜੀ ਪੱਕਾ ਜੋ, ਚਲੋ ਹਰਿਆ ਸ਼ਰਿਆ ਪਾਏਗਾ ਵੱਛੀ ਦੁੱਧ 8-9 ਕਿਲੋ ਫਿਰ ਕਰ ਜੂਗੀ।
ਹੁਣ ਦੁੱਧ ਕਿੰਨਾ ਆ ਗਿਆ ਵੀਰੇ? 6 ਕਿਲੋ। ਬਿਲਕੁਲ ਜੀ। ਬਾਕੀ ਕੋਈ ਵੀਰ ਫੋਨ ਲਾਵੇ ਮਾਨ ਤਨ ਹੋ ਜੂ ਹਨਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਉਹਦਾ ਡਾਕਟਰ ਸ਼ੱਕ ਜ਼ਰੂਰ ਦੱਸਿਆ ਉਹ 40 ਦਿਨਾਂ ਦਾ, ਘਰ ਵਾਲੇ ਦੱਸਦੇ ਸੀ।
ਆ ਠੀਕ ਹੈ ਜੀ। ਹਾਂਜੀ ਠੀਕ ਹੈ।
ਹਾਂਜੀ ਹਾਂਜੀ
ਬਾਕੀ ਵੀਰੇ ਫੋਨ ਕੋਈ ਲਾਓ, ਰੇਟ ਵੀਰ ਦਾ 21,000 ਦੀ ਵੀਰ ਕਹਿੰਦਾ ਵੈਟ ਦੇ ਦਾਂਗੇ। ਥਣ ਥੁਣ ਦੀ ਵਧੀਆ ਲੱਗੀ ਆ, ਲੰਮੀ ਬੇਲ ਦੀ ਆ ਗਈ ਆ।
ਹਾਂਜੀ ਹਾਂਜੀ
ਬਾਕੀ ਮਾਨ ਤਨ ਹੋ ਜੂ ਹਨਾ ਵੀਰ ਜੀ।
ਹਾਂਜੀ ਹਾਂਜੀ, ਹੋ ਜਾਏਗਾ ਜ਼ਰੂਰ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰ ਜੀ,
ਇਹ ਵੀਰ ਜੀ ਚੌਗੀ ਵੱਛੀ ਜੋ, ਚੌਗੀ।
ਚੋਗੀ ਵੱਛੀ ਆ, ਪਿਓਰ ਸਾਹੀਵਾਲ ਚ ਆ ਗਈ ਆ ਜੀ।
ਹਾਂਜੀ ਹਾਂਜੀ,
ਬਿਲਕੁਲ।
ਆਹ ਲੈ ਵੀਰ ਜੀ।
ਬਿਲਕੁਲ ਜੀ, ਠੀਕ ਹੈ ਵੀਰੇ।
ਠੀਕ ਹੈ ਜੀ, ਚੌਗੀ ਆ ਵੱਛੀ ਮਗਰ ਜੋ ਆ, ਤੀਸਰਾ ਦਿਨ ਸੂਈ ਨੂੰ ਜੋ ਵੱਛੀ ਮਗਰ ਜੋ।
ਚੌਕੀ ਆ ਗਈ, ਵੱਛੀ ਆ ਗਈ ਆ, ਵੱਛੀ ਸ਼ਾਹੀ ਹਾਲ ਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਜਰਸੀ ਕਰਾਓ ਜੀ ਵੱਛੀ ਉਦਾਂ ਅਗਰ ਗਿੱਲਾ ਨਾੜੂ ਉਦਾਂ ਹੀ, ਤੀਸਰਾ ਦਿਨ ਸੂਈ ਨੂੰ ਜੋ 8-9 ਕਿਲੋ ਬੋਲਾ ਜੋ ਥੱਲੇ ਇਹਦੇ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਗੀ, ਚੋਣ ਵੀ ਬਹੁਤ ਨਜ਼ਾਰਾ ਹੀ ਆ ਜਾਂਦਾ ਚੋਣ, ਅੱਬਲ ਚੋਣ ਲੱਗੀ ਇਹਨੂੰ।
ਅੱਬਲ ਚੋਣ ਵਾਲੀ ਹੈ ਜੀ ਵੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਵੇਖੋ ਵੀਰ ਅੱਬਲ ਚੋਣ ਬਹੁਤ ਸਪੈਸ਼ਲ ਚੋਣ ਵੀਰ ਦੱਸਦਾ, ਮਲੱਠੀ ਥਣ ਆ ਗਿਆ ਹਨਾ ਜੀ।
ਮਲੱਠੀ ਥਣ। ਹਾਂਜੀ, ਇਹ ਮਾਝੇ ਵਾਲਾ ਥਣ ਮਲੱਠੀ।
ਵੇਖੋ ਵੀਰ ਕੀ ਕਹਿਣੇ ਆ ਥਣਾਂ ਦੇ, ਚੰਗੀ ਟੌਪ ਕਲਾਸ ਵੈੜ ਆ, ਸ਼ਾਹੀ ਵਾਲ ਆ ਗਈ ਆ ਜੀ।
ਇਹ ਥਣ ਮਸ਼ਹੂਰ ਹੋ ਗਿਆ ਜੀ ਮਲੱਠੀ ਪਿਛਲੀ ਵੀਡੀਓ ਦਾ।
ਹਾਂਜੀ,
ਬਹੁਤ ਫੋਨੇ ਵੀ ਜੀ ਮਲੱਠੀ ਥਣ ਵਾਲੀ ਗਾਂ ਲੈਣੀ ਆ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ, ਇਹ ਗਰਮੀਆਂ ਦਾ ਤੋਹਫਾ ਜੀ, ਤੋਹਫਾ।
ਬਿਲਕੁਲ ਜੀ। ਬਾਕੀ ਵੀਰ ਪਸ਼ੂ ਉਹ ਲੈ ਕੇ ਆਉਂਦਾ ਜਿਹੜਾ ਥਣ ਥੁਣ ਇੱਕ ਨੰਬਰ ਲੱਗਿਆ ਹੋਵੇ। ਬਾਕੀ ਵੀਰੋ ਚੈੱਕ ਕਰ ਲਓ, ਕਿਆ ਬਾਤਾਂ ਨੇ।
ਹਾਂਜੀ, ਬਾਕੀ ਠੰਡੀ ਠਾਰ ਕੋਈ ਗੱਲ ਨਹੀਂ ਹੋ ਜੀ।
ਠੀਕ ਆ ਜੀ। ਬਾਕੀ ਵੀਰੇ ਦੁੱਧ ਵੀ ਇਹਦਾ ਸੰਘਣਾ ਹੀ ਹੋਣਾ ਬੋਲ ਹਨਾ ਜੀ, ਮਈਆਂ ਵਰਗਾ।
ਹਾਂਜੀ, ਆਹ ਵੇਲੋ ਪੁੜੇ ਵੀ ਨੀ ਚੁੱਕੇ ਜੇ। ਮੈਂ ਤੈਨੂੰ ਹਜ਼ਾਰੋਂ ਕੱਟਣ ਵਾਲਾ ਦੁੱਧ ਆਦਾ ਸਾਹੀਵਾਲ ਦਾ।
ਅੱਛਾ ਜੀ,
ਲੋਕੀ ਸਿਆਣੇ ਲੋਕ ਤੇ ਲੱਭਦੇ ਸਾਹੀਵਾਲ ਕਿ ਨਹੀਂ।
ਲੱਭਦੇ ਪਿਓਰ ਹਨਾ ਜੀ, ਬੰਨ ਵਾਲੀ, ਬੰਨ ਵਾਲੀ, ਧੁੰਨ ਵਾਲੀ, ਥਣ ਸਪੈਸ਼ਲ ਹਨਾ ਜੀ, ਸਾਰੀਆਂ ਚੀਜ਼ਾਂ ਪੂਰੀਆਂ ਨੇ।
ਥਣ ਦਿਖਾਓ ਉਧਰ ਥਣ ਕੀ ਲੱਗਾ ਵਿੱਚ। ਹਾਂਜੀ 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 ਹਾਂਜੀ,
ਚੋਗੀ ਆ ਫਿਰ ਅਜੇ। ਤੇ ਵੀਰ ਜੀ ਰੇਟ
ਦੇ ਲਓ ਕਿੰਨੇ ਦੇ ਦੀ?
ਇਹ ਵੀ ਜਾਇਜ਼ ਹੀ ਜਾਂਦੇ ਹੋ।
ਦੇ ਦਈਏ 50 ਦੀ?
ਵੇਖ ਲਓ ਤੁਹਾਡਾ ਰੇਟ ਵੈਸੇ ਜਾਇਜ਼ ਹੁੰਦਾ ਸਭ ਤੋਂ। ਮੈਂ ਤੁਸੀਂ 50 ਦੀ ਕਿਹਾ ਲੱਗਦੀ 50 ਦੀ ਆ, ਬਾਕੀ ਤੁਸੀਂ ਮਾਨਤਾਨ ਕਰੋ, ਕਰੋ ਮਾਨਤਾਨ ਕੋਈ ਨਾ।
ਦੱਸ ਦਿਓ ਤੁਸੀਂ ਫਿਰ। ਹਾਂ, 50 ਦੀ ਵੇਖ ਲਓ। 48 ਦੇ ਦਈਏ?
48 ਦੀ, ਪੂਰੇ 45 ਦੀ।
ਹਾਂਜੀ,
ਹਾਂ ਨਾ,
ਪੂਰੇ 40 ਦੀ ਵੀਰ ਜੀ। ਹਾਂ ਨਾ ਵੱਛੀ ਦੇ ਦਾਂਗੇ ਪੂਰੇ 40 ਦੀ।
40 ਦੀ
ਦਏਗਾ ਨਹੀਂ ਵੱਛੀ ਵੇਲੇ ਨਵੀਂ ਵੱਛੀ ਚੌਕੀ ਤਿੰਨਾਂ ਸਾਲੇ ਮਗਰੀ ਵੱਛੀ, ਗਿੱਲੇ ਨਾੜੂ ਤੇ ਦੁੱਧ ਦੇ ਦੇਗੀ 13-14 ਕਿਲੋ ਵੱਛੀ।
ਨਾ। ਬਿਲਕੁਲ ਬਿਲਕੁਲ, ਮਗਰੇ ਵੱਛੀ ਆ ਗਈ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਚੋਣ ਦਾ ਵੀ ਨਜ਼ਾਰਾ ਆ ਜਾਂਦਾ ਜੋ। ਹਾਂਜੀ
ਵੇਖੋ ਵੀਰੇ 40,000 ਦੀ ਵੀਰ ਕਹਿੰਦਾ ਵੈਟ ਦੇ ਦਾਂਗੇ, ਪਿਓਰ ਸ਼ਾਹੀ ਵਾਲਾ ਗਈ ਆ, ਥਣ ਥੁਣ ਵਧੀਆ ਲੱਗਿਆ, ਇੱਕ ਨੰਬਰ ਵੀਰ ਚਵਾਈ ਦੱਸਦਾ ਜੀ, ਅੱਬਲ ਚੋਂ ਆਉਂਦੀ ਆ ਵੀਰ ਦੱਸਦਾ, ਚੰਗੀ ਵੱਛੀ ਆ ਜੀ, ਨਾੜੂ ਤੇ ਬੱਚਾ ਆ ਗਿਆ, ਰੇਟ ਵੀ ਜਾਇਜ਼ ਆ ਜੀ।
ਹਾਂ, ਤੀਸਰਾ ਦਿਨ ਸੂਈ ਨੂੰ ਅੱਜ। ਹਾਂਜੀ ਹਾਂਜੀ,
ਬਿਲਕੁਲ। ਬਾਕੀ ਵੀਰੇ ਕੋਈ ਦੂਰੋਂ ਆਊ ਮਾਨਤਨ ਕਰ ਦਿਓ ਹਨਾ ਜੀ।
ਕਰਾਂਗੇ ਜ਼ਰੂਰ ਵੀਰ ਜੀ। ਹਾਂਜੀ, ਇਹ ਵੀ ਜੀ ਇੱਕੋ ਫਾਰਮ ਚੋਂ ਲਈਆਂ ਤਿੰਨ ਵੱਛੀਆਂ।
ਬਿਲਕੁਲ। ਅੱਛਾ ਜੀ,
ਹਾਂਜੀ, ਤਿੰਨੇ ਹੈਗੀਆਂ ਚੌਗੀਆਂ, ਚੌਗੀਆਂ ਵੱਛੀਆਂ।
ਚੋਗੀਆਂ।
ਬਾਕੀ ਥਣ ਥੁਣ ਦਿਖਾਓ ਵੱਛੀਆਂ ਤੇ, ਬਹੁਤ ਹੀ ਝੋਲੀਆਂ ਵੇਖੋ ਥੱਲੇ ਵੱਛੀਆਂ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ।
ਠੀਕ ਹੈ ਵੀਰ ਜੀ, ਯਾਦ ਬਰੀਡ ਹੀ ਬਹੁਤ ਜ਼ਿਆਦਾ ਵੱਛੀਆਂ ਦੀ।
ਠੀਕ ਆ ਜੀ।
ਹਾਂਜੀ,
ਗਾਂ ਕਿੱਦਾਂ ਵੀਰੇ ਟੀਕਾ ਟੂਕੇ ਦਾ ਇਹ?
ਨਹੀਂ ਟੀਕੇ ਵੀ ਜੀ ਲੱਗਿਆ, ਝੂਠ ਨਹੀਂ ਮਾਰਨਾ, ਜਿਹੜੀ ਸੱਚੀ ਗੱਲ ਹੈ।
ਅੱਛਾ ਅੱਛਾ ਜੀ, ਯਾਨੀ ਕਿ ਹਨਾ।
ਹਾਂ ਹਾਂਜੀ ਹਾਂਜੀ, ਤੇ ਬੰਦੇ ਨੇ ਫਾਰਮ ਫੂਰਮ ਬੰਦ ਕਰਤਾ।
ਠੀਕ ਹੈ ਜੀ।
ਇਹ ਤਿੰਨ ਇਹ ਤੇ ਚੌਥੀ ਆ ਜਰਸੀ, ਚਾਰ ਇੱਕੋ ਫਾਰਮ ਚ ਲਈਆਂ।
ਅੱਛਾ ਜੀ।
ਹਾਂਜੀ ਹਾਂਜੀ
ਬਾਕੀ ਵੇਖੋ ਵੀਰੇ ਚੰਗੀਆਂ ਵੈੜਾਂ ਨੇ, ਫਾਰਮ 'ਚ ਵੀਰੇ ਲੈ ਕੇ ਆਇਆ, ਕੋਈ ਵੀਰ ਸਾਂਭ ਲੂਗਾ ਇਹ, ਚਲੋ ਗਾਂ ਬਣ ਜਾਣੀਆਂ ਹਨਾ ਜੀ, ਤਿਆਰ ਹੀ ਹੋਈ ਨਹੀਂ, ਪਲੀਆਂ ਜੁੜੀਆਂ ਵਾ, ਚੰਗੀਆਂ ਵੈੜਾਂ ਨੇ।
ਹਾਂਜੀ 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 ਹਾਂਜੀ, ਕੱਦ ਕਾਠ ਬੜਾ ਹੀ ਯਾਦ ਕਾਠ ਬਰੀਡ ਬਹੁਤ ਹੈ ਵੱਛੀਆਂ ਦੀ।
ਨਹੀਂ ਬਰੀਡ ਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇੱਕ ਆ ਡੱਬੀ ਆ ਗਈ,
ਇਹ ਵੀ ਡੱਬੀ ਵੀਰ ਜੀ, ਇਹ ਵੀ ਚੌਗੀ ਵੱਛੀ ਮੂੰਹ।
ਚੋਗੀ ਹੈ ਜੀ।
ਹਾਂਜੀ ਹਾਂਜੀ, ਵੇਖੋ ਜਾਤ ਵੇਖੋ ਵੱਛੀ ਦੀ।
ਠੀਕ ਹੈ, ਬਹੁਤ ਚੰਗੀ ਹੈ ਜੀ, ਚੰਗੀ ਸਪੈਸ਼ਲ ਵੈੜੀ ਆ, ਪਾਲੀ ਆ, ਚੰਗੀ ਵੈੜੀ ਹੈ ਜੀ। ਠੀਕ ਹੈ ਜੀ। ਰੇਟ ਸਾਰੀਆਂ ਦੇ ਇੱਕ ਹੀ ਕਰ ਦੇਣਾ ਵੀਰੇ?
ਇੱਕੋ ਹੀ ਕਰ ਦੇਣਾ ਵੀਰ ਜੀ, ਇੱਕੋ ਕਰ ਲਈਏ, ਇੱਕੋ ਰੇਟ ਕਰ ਦਾਂਗੇ ਦੋਵਾਂ ਦਾ।
ਦੜਾ ਹੀ ਦੜੇ 'ਚ ਜਾਣ ਦੇਣੀ ਆ।
ਦੜੇ ਦੜਾ ਦੜਾ ਹੀ ਚੱਲੇਗਾ।
ਠੀਕ ਹੈ ਜੀ।
ਬਰੀਡ ਕੁਆਲਿਟੀ ਬਹੁਤ ਜ਼ਿਆਦਾ ਵੱਛੀ ਦੀ ਵੇਖੋ।
ਕੀ ਕਹਿਣਾ, ਚੈੱਕ ਕਰੋ ਵੀਰੇ, ਚੰਗੀ ਵੈੜੀ ਆ, ਕੋਈ ਵੀਰ ਸਾਂਭ ਲੂਗਾ, ਚੰਗੀ ਵੈੜ ਬਣੂਗੀ ਜੀ।
ਕੱਦ ਕਾਠ ਇੱਕੋ ਜਿਹਾ ਵੀਰਿਓ, ਚੰਗੇ ਕੱਦ ਕਾਠ ਦੀਆਂ ਵਾ, ਲੰਮੀ ਬੇਲ ਦੀਆਂ ਵਾ, ਜਾਤ ਨਸਲ ਆ।
ਆ ਥਾਨ ਦਿਖਾਓ ਵੀਰ ਜੀ ਇਹਦੇ ਤੁਹਾਨੂੰ ਪਤਾ।
ਠੀਕ ਹੈ ਜੀ।
ਇਹਨੂੰ ਡਰਦੀ ਕੈਮਰੇ ਥੋੜੀ।
ਇਹ ਥੋੜਾ ਡਰਦੀ ਆ, ਥਣ ਵਧੀਆ ਲੱਗਿਆ ਹਨਾ ਜੀ, ਥਣ ਵਧੀਆ ਲੱਗਿਆ ਵੱਛੀ ਨੂੰ।
ਹਾਂਜੀ, ਡਰਦੀ ਕੈਮਰੇ ਤੋਂ। ਹਾਂਜੀ ਹਾਂਜੀ, ਥਾਨ ਬਹੁਤ ਨੰਬਰ ਲੱਗਾ। ਇਹ ਵੀ ਜੀ ਸਾਹੀਵਾਲ ਵੱਛੀ ਹੈ, ਇਹ ਵੀ ਨਾਲ ਹੀ।
ਇਹ ਸ਼ਾਹੀ ਵਾਲਾ।
ਹਾਂਜੀ, ਇਹ ਵੀ ਚੌਗੀ ਮੂੰਹ ਹੈ ਜੀ।
ਠੀਕ ਹੈ ਜੀ।
ਇਹ ਜਿਹੜਾ ਝੋਲੀ ਇਦਾਂ ਥੱਲੇ ਤੇ ਜਿੱਦਾਂ ਹੁਣੇ ਸੂਈ ਆ।
ਚੋਗੀ ਆ, ਧੁੰਨ ਵਾਲੀ ਆ ਗਈ ਹਨਾ ਜੀ। ਅੱਛਾ ਜੀ, ਤੋਰੋ ਵੀਰ ਜੀ।
ਹਾਂਜੀ ਹਾਂਜੀ, ਇਹਦਾ ਸ਼ਨਾ ਆ ਜਾ।
ਵੇਖੋ ਵੀਰਿਓ, ਸ਼ਾਹੀ ਵਾਲਾ ਵੈੜੀ ਥੋੜਾ ਘਾਬਰਦੀ ਆ, ਡਰਦੀ ਹਨਾ।
ਡਰਦੀ ਥੋੜੀ ਉਹ ਤਾਂ ਖੁੱਲੀਆਂ ਛੱਡੀਆਂ, ਇਹਦਾ ਰਸਤੇ ਉੱਤੇ ਪਾਏ ਹੋਣਾ ਨਾ।
ਲੈ ਆਓ ਵੀਰ ਜੀ, ਲੈ ਆਓ। ਬਿਲਕੁਲ ਬਿਲਕੁਲ, ਆ ਰਸਤੇ ਨੂੰ ਗਲਾਂ 'ਚ ਹੀ ਪਾਤੇ ਤਾਈ ਹਨਾ।
ਹਾਂਜੀ, ਇੱਕ ਨੂੰ ਗਲ ਚ ਪਾਤਾ, ਕਿਸੇ ਨੂੰ ਖਲਿਆਰਾ ਗਿਆ, ਖਲਿਆਰਾ ਪਾਤਾ।
ਬਿਲਕੁਲ ਬਿਲਕੁਲ,
ਹਾਂਜੀ,
ਠੀਕ ਆ ਜੀ। ਚੰਗੀਆਂ ਵੈੜਾਂ ਵੀਰੋ, ਕੋਈ ਵੀਰ ਸਾਂਭ ਲਊਗਾ, ਚੰਗਾ ਮੁੱਲ ਦੇ ਕੇ ਜਾਣਗੀਆਂ।
ਐਫਡੀ ਆਈਆਂ ਕਿ।
ਬਿਲਕੁਲ ਬਿਲਕੁਲ, ਇੱਕੋ ਜਿਹੇ ਕੱਦ ਕਾਠ ਆ ਵੀਰਿਓ, ਲੰਮੀਆਂ ਬੇਲਾਂ ਨੇ, ਚੰਗੀਆਂ ਵੈੜਾਂ ਨੇ।
ਹਾਂਜੀ ਹਾਂਜੀ,
ਵੀਰੇ ਕੀ ਆਪਣਾ ਕਰਦੀ ਹੈ ਇਹਨਾਂ ਦਾ ਮੁੱਲ, ਕੀ ਕਰਦੀ ਹੈ ਵੈੜਾਂ ਦਾ?
ਦੇ ਦਈਏ 50 ਦੇ ਤਿੰਨੇ ਵੀਰ ਜੀ।
ਤਿੰਨੇ ਨਹੀਂ ਜੇ ਇਹ ਤਾਂ ਕਹਿ ਨਹੀਂ, ਠੀਕ ਹੈ।
ਹਾਂਜੀ, ਚਲੋ ਸਾਹਮ ਦਾ ਮੁੱਲ ਵੀ ਨਹੀਂ ਆ, ਏਡੀਆਂ ਵੱਛੀਆਂ ਹੋ ਗਈਆਂ। ਬਰੀਡ ਕੁਆਲਿਟੀ ਬਹੁਤ ਜ਼ਿਆਦਾ ਹੈ ਵੱਛੀਆਂ ਦੀ। ਆ ਵੇਖੋ ਕੀ ਬਰੀਡ ਲੱਗੀ ਇਹਨਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਚਲੋ ਜੀ, ਜਾਇਜ਼ ਹੀ ਜਾਂਦੇ ਵੀਰੇ,
ਕਿੰਨੇ ਦੇ ਦਈਏ?
ਕਰ ਦਿਓ ਕੋਈ ਨਾ ਮੰਨਦਾ।
45 ਦੇ ਦਈਏ।
45 ਦੀ, 40,
ਹਾਂਜੀ, 40,000 ਤਿੰਨੇ ਵੀ ਵੱਛੀਆਂ ਦੇ ਦਾਂਗੇ।
40,000 ਦੇ ਦਿੰਨੇ।
40,000 ਨਹੀਂ ਤਿੰਨੇ ਵੱਛੀਆਂ।
ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਵੇਖੋ ਵੀਰੋ, ਵੱਛੀਆਂ ਬਾਨੀ ਵਾਲੀਆਂ ਨੇ, ਕਿਹੜਾ ਵੀਰ ਸਾਂਭ ਲੂਗਾ। ਇਹ ਹੈ ਕਿ ਵੱਛੀਆਂ ਚੰਗੀਆਂ ਤਿਆਰ ਹੋਈਆਂ।
ਤੇ ਆਪਣੀ ਆਈਆਂ ਵੀਰ ਜੀ ਪਈਆਂ ਜੁੜੀਆਂ, ਬਸ ਕੋਈ ਬਸ ਟਿਕਟ ਆ ਕੇ ਲੱਗਣੀ ਵਾਲੇ ਹੁਣ।
ਠੀਕ ਹੈ ਜੀ। ਕਿੰਨੇ ਦੀਆਂ ਗਿਆ ਸੀ ਹੁਣ?
ਹਾਂਜੀ, 40 ਦੇ ਵਿੱਚ ਹੀ। ਹਾਂ ਨਾ ਜੀ, ਕੋਈ ਜਾਇਜ਼ ਹੀ ਕੀਤਾ ਜੀ, ਕੌਣ ਦਿੰਦਾ ਵੇਖ ਲਓ।
40 ਦੀਆਂ। ਹੋਰ ਮਾਨਤਾਨ ਕਰ ਦਿਓ। ਨਹੀਂ, ਇਹ ਤੇ ਤੁਹਾਡੀ ਠੀਕ ਹੈ ਗੱਲ।
ਹਾਂਜੀ, ਕੋਈ ਕਰ ਦਾਂਗੇ ਮਾਨ ਤੌਰ ਬੰਦੇ ਦਾ ਵੀਰ।
ਕੋਈ ਵੀਰ ਫੋਨ ਲਾਵੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਵੇਖੋ ਵੀਰਿਓ, ਚੰਗੀਆਂ ਵੈੜਾਂ ਨੇ, ਰੇਟ ਵੀਰ ਦੇ ਜਾਇਜ਼ ਆ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਆਪ ਦਾ ਵੀ ਫਰਜ਼ ਬਣਦਾ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਨਾਂ ਦੱਸ ਦਿਓ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਫੋਨ ਨੰਬਰ 9855562498 ਵੀਰ ਜੀ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।